ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਵਾਰਾਂ ਭਾਈ ਗੁਰਦਾਸ ਜੀ ਦੇ ਵਿੱਚੋਂ ਪਹਿਲੀ ਵਾਰ ਦੀ ਛੇਵੀਂ ਪੌੜੀ ਤ੍ਰੇਤੇ ਯੁੱਗ ਦਾ ਵਰਣਨ ਆਪ ਜੀ ਨਾਲ ਸਾਂਝਾ ਕਰੀਏ। ਤ੍ਰੇਤੇ ਛਤਰੀ ਰੂਪ ਧਰ, ਸੂਰਜ ਬੰਸੀ ਵਡ ਅਵਤਾਰ। ਤ੍ਰੇਤੇ ਯੁੱਗ ਬਾਰੇ ਸਨਾਤਨ ਪੁਸਤਕਾਂ ਰਾਹੀਂ ਇਉਂ ਹੀ ਸੁਣਿਆ ਹੈ ਕਿ ਤ੍ਰੇਤੇ ਯੁੱਗ ਵਿੱਚ ਸ੍ਰੀ ਰਾਮਚੰਦਰ ਜੀ ਦਾ ਛਤਰੀ ਰੂਪ ਧਾਰ ਕੇ ਸੂਰਜ ਵੰਸ਼ ਵਿੱਚ ਵੱਡਾ ਅਵਤਾਰ ਰਾਜਾ ਹੋਇਆ। ਨੌ ਹਿੱਸੇ ਗਈ ਆਰਜਾ, ਮਾਇਆ ਮੋਹ ਅਹੰਕਾਰ ਪਸਾਰਾ। ਇਉਂ ਪੜ੍ਹਨ ਵਿੱਚ ਆਇਆ ਹੈ ਕਿ ਪਹਿਲਾਂ ਮਨੁੱਖ ਦੀ ਇੱਕ ਲੱਖ ਵਰਸ਼ ਦੀ ਉਮਰ ਸੀ, ਫਿਰ ਨੌ ਹਿੱਸੇ ਉਮਰ ਘਟ ਗਈ, ਭਾਵ ਲੱਖ ਤੋਂ ਕੇਵਲ ਦਸ ਹਜ਼ਾਰ ਰਹਿ ਗਈ, ਨੱਬੇ ਹਜ਼ਾਰ ਘਟ ਗਈ। ਨਾਲ ਹੀ ਮਾਇਆ ਦਾ ਮੋਹ ਤੇ ਹੰਕਾਰ ਦਾ ਪਸਾਰਾ ਵੱਧ ਗਿਆ। ਇਹ ਹਿੰਦੂ ਮਤ ਦੀ ਮਨੌਤ ਹੈ। ਦੁਆਪਰ ਜਾਦਵ ਵੰਸ਼ ਕਰ, ਜੁਗ ਜੁਗ ਅਵਧ ਘਟੇ ਆਚਾਰਾ। ਇਉਂ ਹੀ ਸੁਣਨ ਵਿੱਚ ਆਇਆ ਕਿ ਯੱਕੂ ਨਾਮੀ ਰਾਜੇ ਦੇ ਘਰ ਕ੍ਰਿਸ਼ਨ ਨਾਮ ਧਰ ਕੇ ਵੇਸ ਧਾਰਿਆ। ਜੁਗਾਂ ਜੁਗਾਂ ਵਿਖੇ ਉਮਰ ਦੇ ਆਚਾਰ ਕਰਤੱਵ ਘਟਦੇ ਗਏ। ਗੱਲ ਕੀ, ਹੁਣ ਹਜ਼ਾਰ ਵਰ੍ਹੇ ਦੀ ਬਾਕੀ ਉਮਰ ਰਹਿ ਗਈ, ਨੌ ਹਿੱਸੇ ਘਟ ਗਈ। ਰਿਗ ਵੇਦ ਮੈਂ ਬ੍ਰਹਮ ਕ੍ਰਿਤ, ਪੂਰਬ ਮੁਖ ਸੁਭ ਕਰਮ ਵਿਚਾਰਾ। ਰਿਗ ਵੇਦ ਵਿੱਚੋਂ ਬ੍ਰਾਹਮਣ ਪੂਰਬ ਵੱਲ ਨੂੰ ਮੂੰਹ ਕਰਕੇ ਸ਼ੁਭ ਕਰਮ ਜੱਗ ਆਦਿ ਕਰਾਉਂਦੇ। ਉਹ ਕਹਿੰਦੇ ਕਿ ਪੂਰਬ ਵੱਲ ਹੀ ਪ੍ਰਭੂ ਦਾ ਨਿਵਾਸ ਹੈ। ਖੱਤਰੀ ਥਾਪੇ ਜੁਜਰ ਵੇਦ, ਦੱਖਣ ਮੁਖ ਬੋਦਾਨ ਦਾਤਾਰਾ। ਤੇ ਪਰੰਤ ਖੱਤਰੀਆਂ ਨੇ ਜੁਜਰ ਵੇਦ ਦੀ ਸਿੱਖਿਆ ਤੇ ਚੱਲਣਾ ਸ਼ੁਰੂ ਕਰ ਦਿੱਤਾ। ਇਹ ਭਾਈ ਸਾਹਿਬ ਜੀ ਨੇ ਅਨਮਤਾਂ ਦੇ ਨਿਸ਼ਚੇ ਦੱਸੇ ਨੇ। ਵੈਸੋਂ ਥਾਪਿਆ ਸ਼ਿਆਮ ਵੇਦ, ਪੱਛਮ ਮੁਖ ਕਰ ਸੀਸ ਨਿਵਾਰਾ। ਵੈਸ ਲੋਕ ਸ਼ਾਮ ਵੇਦ ਦੇ ਲੜ ਲੱਗ ਕੇ ਪੱਛਮ ਵਾਲੇ ਪਾਸੇ ਝੁਕਣ ਲੱਗ ਪਏ। ਉਹਨਾਂ ਨੇ ਹਰੀ ਨੂੰ ਕੇਵਲ ਪੱਛਮ ਵਾਲੇ ਪਾਸੇ ਹੀ ਸਮਝ ਲਿਆ। ਯਥਾ ਗੁਰਵਾਕ ਹੈ ਕਿ ਕੋ ਪਛਾਂ ਕੋ ਸੀਸ ਨਿਵਾਇਓ। ਇਹ ਵੀ ਇਹਨਾਂ ਮੱਤਾਂ ਦੀ ਮਨੌਤ ਹੀ ਦੱਸੀ ਜਾਂਦੀ ਹੈ। ਰਿਗ ਨਿਲੰਬਰ ਜੁਜਰ ਪੀਤ, ਸ਼ੇਤੰਬਰ ਕਰ ਸ਼ਿਆਮ ਸੁਧਾਰਾ। ਹਾਂ, ਰਿਗਵੇਦ ਨੂੰ ਮੰਨਣ ਵਾਲੇ ਨੀਲੇ ਕੱਪੜੇ, ਜੁਜਰ ਵੇਦ ਦੀ ਸਿੱਖਿਆ ਤੇ ਚੱਲਣ ਵਾਲੇ ਪੀਲੇ ਕੱਪੜੇ ਤੇ ਸ਼ਾਮ ਵੇਦ ਨੂੰ ਪੜ੍ਹਨ ਵਾਲੇ ਚਿੱਟੇ ਕੱਪੜੇ ਪਾਉਣ ਦਾ ਰਿਵਾਜ ਹੋ ਗਿਆ। ਭਾਵ ਰਾਮ ਕ੍ਰਿਸ਼ਨ ਤੇ ਹੰਸਾ ਅਵਤਾਰ ਦੇ ਉਪਾਸਕ ਹੋ ਕੇ ਆਪੋ ਆਪਣੇ ਧਰਮ ਕਰਮ ਕਰੀ ਜਾਂਦੇ ਨੇ। ਤ੍ਰੈ ਜੁਗੀ ਤ੍ਰੈ ਧਰਮ ਉਚਾਰਾ। ਇਸ ਤਰ੍ਹਾਂ ਤਿੰਨਾਂ ਯੁੱਗਾਂ ਦੇ ਧਰਮ ਕਰਮ ਵਿੱਚ ਵੱਖ-ਵੱਖ ਉਚਾਰੇ ਗਏ। ਕਲਯੁਗ ਚੌਥਾ ਥਾਪਿਆ, ਸੂਦਰ ਬਿਰਤ ਜਗ ਮੈਂ ਵਰਤਾਈ। ਤਿੰਨਾਂ ਯੁੱਗਾਂ ਤੋਂ ਬਾਅਦ ਕਲਯੁਗ ਚੌਥਾ ਯੁੱਗ ਥਾਪ ਦਿੱਤਾ। ਸਭ ਪਾਸੇ ਨੀਵੀਂ ਬਿਰਤੀ ਵਰਤ ਗਈ। ਕਰਮ ਸੁਰਿਗ ਜੁਜਰ ਸ਼ਿਆਮ ਕੇ, ਕਰੇ ਜਗਤ ਰਿੱਧ ਬਹੁ ਸੁਖਚਾਈ। ਅਸਲ ਭਾਵ ਹੈ ਕਿ ਰਿਗ, ਜੁਜਰ, ਸ਼ਿਆਮ ਵੇਦਾਂ ਦੇ ਕਰਮਾਂ ਤੋਂ ਲੋਕੀ ਸੰਕੋਚ ਕਰਨ ਲੱਗ ਪਏ, ਭਾਵ ਹਟ ਗਏ। ਮਾਇਆ ਮੋਹੀ ਮੇਦਨੀ ਕਲ ਕਲਵਾਲੀ ਸਭ ਭਰਮਾਈ। ਸਾਰੀ ਸ੍ਰਿਸ਼ਟੀ ਮਾਇਆ ਦੇ ਮੋਹ ਨੇ ਮੋਹਿਤ ਕਰ ਲਈ। ਕਲਾ ਕਲੇਸ਼ ਦੇ ਕਾਰਨ ਸਭ ਭਰਮਾਂ ਵਿੱਚ ਫਸ ਗਈ। ਉਠੀ ਗਲਾਨ ਜਗਤ ਵਿੱਚ, ਹਉਮੈ ਅੰਦਰ ਜਲੇ ਲੁਕਾਈ। ਸੰਸਾਰ ਵਿੱਚ ਹਉਮੈ ਤੇ ਹੰਕਾਰ ਦੀ ਗਲਾਨ ਬਦਬੂ ਫੈਲੀ, ਹੰਕਾਰ ਨਾਲ ਸਭ ਲੁਕਾਈ ਸੜਨ ਲੱਗ ਪਈ। ਕੋਈ ਨਾ ਕਿਸੇ ਪੂਜਦਾ, ਊਚ ਨੀਚ ਸਭ ਗਤ ਬਿਸਰਾਈ। ਇਤਨੀ ਗਿਰਾਵਟ ਫੈਲੀ, ਨਾ ਕੋਈ ਕਿਸੇ ਨੂੰ ਮੰਨਦਾ, ਨਾ ਪੂਜਦਾ, ਨਾ ਹੀ ਸਤਿਕਾਰ ਕਰਦਾ। ਊਚ ਨੀਚ ਦੀ ਹਾਲਤ ਦਾ ਕਿਸੇ ਨੂੰ ਗਿਆਨ ਹੀ ਨਾ ਰਿਹਾ। ਐਸੀ ਮਾਇਆ ਦੇ ਮੋਹ ਨੇ ਮੱਤ ਮਾਰ ਦਿੱਤੀ। ਭਏ ਬੇਅਦਲੀ ਪਾਤਸ਼ਾਹ, ਕਲ ਕਾਤੀ ਉਮਰਾਏ ਕੁਸਾਈ। ਵਕਤ ਦੇ ਹਾਕਮ ਬਾਦਸ਼ਾਹ ਨਿਆਂ ਕਰਨ ਲੱਗ ਪਏ। ਕਲਯੁਗੀ ਕੈਂਚੀ ਨੂੰ ਫੜ ਅਧਿਕਾਰੀ ਲੋਕ ਕਸਾਈਆਂ ਵਾਲੇ ਕਰਮ ਕਰਨ ਲੱਗ ਪਏ, ਭਾਵ ਪਰਜਾ ਬੱਕਰੀ ਨੂੰ ਕੋਹਣ ਲੱਗ ਪਏ। ਰਿਆ ਤਪਾਵ ਸਤਰੇ ਜੁਗੀ, ਚੌਥੇ ਯੁੱਗ ਜੋ ਦੇਹ ਸੁਪਾਈ। ਸੋ ਪਿਆਰਿਓ, ਤਿੰਨ ਯੁੱਗਾਂ ਵਿੱਚ ਤਾਂ ਧਰਮ ਦੀ ਅੰਸ਼ ਕੁਝ ਨਾ ਕੁਝ ਰਹਿ ਗਈ ਸੀ, ਪਰ ਚੌਥੇ ਯੁੱਗ ਕਲਯੁਗ ਵਿੱਚ ਜਿਹੜਾ ਦੇਵੇ ਉਹੀ ਲਵੇ। ਖੁਦਗਰਜੀ ਨੇ ਮੂੰਹ ਅੱਡ ਲਿਆ, ਔਕਾਤ ਦਾ ਮੁਸ਼ਕ ਨਾ ਰਿਹਾ। ਕਰਮ ਭ੍ਰਿਸ਼ਟ ਸਭ ਭਈ ਲੁਕਾਈ। ਸਭ ਦੁਨੀਆ ਵਿੱਚ ਰਾਹ ਚੱਲ ਕੇ, ਇਸ ਰਾਹ ਤੇ ਚੱਲ ਕੇ ਕਰਮਾਂ ਵੱਲੋਂ ਭ੍ਰਿਸ਼ਟ ਹੋ ਗਈ। ਚੌ ਵੇਦਾਂ ਕੇ ਧਰਮ ਮਥ, ਖਟ ਸ਼ਾਸਤਰ ਕਥ ਰਿਖ ਸੁਣਾਵੇ। ਜਦੋਂ ਵਿਆਸ ਆਦਿ ਛੇ ਰਿਖੀਆਂ ਦੀ ਲਿਖਤ ਵੱਲ ਨਜ਼ਰਸਾਨੀ ਕਰਦੇ ਹਾਂ ਤਾਂ ਉਹ ਚੌਂ ਵੇਦਾਂ ਵਿੱਚ ਦੱਸੇ ਧਰਮਾਂ ਦੇ ਵਿਚਾਰ ਘੋਖ ਕੇ ਤੇ ਛੇ ਸ਼ਾਸਤਰਾਂ ਨੂੰ ਮੱਥ ਕੇ ਚੰਗੀ ਤਰ੍ਹਾਂ ਨਿਚੋੜ ਕੱਢ ਕੇ ਸੁਣਾਉਂਦੇ ਨੇ। ਬ੍ਰਹਮਾਦਿਕ ਸਨਕਾਦਿਕਾ ਜਿਉ ਤੇ ਕਹਾਂ ਤਿਵੇਂ ਜੱਗ ਗਾਵੈ। ਬ੍ਰਹਮਾਦਿਕ ਦੇਵਤੇ ਤੇ ਉਹਦੇ ਚਾਰ ਪੁੱਤਰ ਜਿਵੇਂ ਕਹੇ ਗਏ ਤਿਵੇਂ ਹੀ ਉਹਨਾਂ ਦੇ ਮਗਰ ਲੱਗ ਗਏ। ਜੱਗ ਸੰਸਾਰ ਵੀ ਕਰੀ ਜਾ ਰਿਹਾ ਹੈ। ਗਾਵਣ ਪੜਨ ਵਿਚਾਰ ਬਹੁ, ਕੋਟ ਮਦੇ ਵਿਰਲਾ ਗਤ ਪਾਵੇ। ਗਾਉਂਦੇ ਪੜ੍ਹਦੇ ਹਾਂ ਭਾਵੇਂ ਕਿਤਨਾ ਹੀ ਸੀ, ਵਿਚਾਰ ਵੀ ਕਰਦੇ ਸਨ, ਪਰ ਕੋਈ ਵਿਰਲਾ ਹੀ ਹੈ ਇਹਨਾਂ ਰਾਹੀਂ ਮੁਕਤੀ ਪਾਉਂਦਾ ਹੈ।
ਇਹ ਅਚਰਜ ਮਨ ਆਵਦੀ, ਪੜਤ ਗੁਣਤ ਕਛ ਭੇਦ ਨਾ ਪਾਵੇ। ਇਹ ਕਿੰਨੀ ਅਚਰਜਤਾ ਵਾਲੀ ਗੱਲ ਹੈ ਕਿ ਪੜ੍ਹਦੇ ਸੁਣਦੇ ਵੀ ਕਿਸੇ ਨੂੰ ਕੋਈ ਠੀਕ ਜਾਣਕਾਰੀ ਹੈ ਹੀ ਨਹੀਂ। ਜੁਗ ਜੁਗ ਏਕੋ ਵਰਣ ਹੈ, ਕਲਯੁਗ ਕਿਉ ਬਹੁਤੇ ਦਿਖਲਾਵੇ। ਜੁਗਾਂ ਜੁਗਾਂ ਦਾ ਇੱਕੋ ਵਰਣ, ਇੱਕੋ ਪ੍ਰਭੂ ਤੇ ਇੱਕੋ ਧਰਮ ਦਾ ਰੂਪ ਹੈ, ਪਰ ਕਲਯੁਗ ਵਿੱਚ ਪ੍ਰਭੂ ਦੇ ਬਹੁਤੇ ਰੂਪ ਕਿਉਂ ਦੱਸਦੇ ਨੇ? ਜਿੰਦਰੇ ਵੱਜੇ ਤ੍ਰੈ ਜੁਗੀ, ਕਥ ਪੜ ਰਹੇ ਭਰਮ ਨ ਜਾਵੇ। ਤਿੰਨਾਂ ਯੁੱਗਾਂ ਵਿੱਚ ਇਹ ਭੇਦ ਅਸਲੀਅਤ ਨੂੰ ਜਿੰਦਰੇ ਹੀ ਵੱਜੇ ਰਹੇ। ਕਥਨ ਕਰ ਕਰਕੇ ਤੇ ਪੜ੍ਹ ਪੜ੍ਹ ਕੇ ਵੀ ਭਰਮ ਭੁਲੇਖੇ ਨਹੀਂ ਨਿਕਲੇ। ਜਿਉ ਕਰ ਕਥਿਆ ਚਾਰ ਵੇਦ, ਖਾਟ ਸ਼ਾਸਤਰ ਸੰਗ ਸਾਖ ਸੁਣਾਵੇ। ਜਿਵੇਂ ਕਿ ਚਾਰ ਵੇਦਾਂ ਵਿੱਚ ਕਥਨ ਕੀਤਾ ਹੈ ਤੇ ਛੇ ਸ਼ਾਸਤਰਾਂ ਦੇ ਨਾਲ ਸਾਖ ਵਾਲੇ ਵੀ ਸੁਣਾਉਂਦੇ ਨੇ। ਆਪੋ ਆਪਣੇ ਮਤ ਸਭ ਗਾਵੇ, ਸਭ ਆਪਣੋ ਆਪਣੇ ਮਤਾਂ ਨੂੰ ਪਏ ਗਾਉਂਦੇ ਨੇ ਤੇ ਅਸਲੀਅਤ ਤੋਂ ਕਿਤੇ ਦੂਰ ਹੀ ਹਨ, ਅਸਲੀ ਅਸਲੀਅਤ ਉਹਨਾਂ ਦੇ ਪਾਸ ਨਹੀਂ। ਗੌਤਮ ਤਪੇ ਵਿਚਾਰ ਕੇ ਰਿਗ ਵੇਦ ਕੀ ਕਥਾ ਸੁਣਾਈ। ਜਦੋਂ ਨਿਆਂ ਸ਼ਾਸਤਰ ਨੂੰ ਵਿਚਾਰਦੇ ਹਾਂ, ਗੌਤਮ ਨਾਮੇ ਤਪੇ ਰਿਖੀ ਨੇ ਰਿਗ ਵੇਦ ਨੂੰ ਵਿਚਾਰ ਕੇ ਕਥਾ ਨੂੰ ਇਉਂ ਆ ਕੇ ਸੁਣਾਇਆ। ਨਿਆਂ ਸ਼ਾਸਤਰ ਕੋ ਮਥ ਕਰ ਸਭ ਵਿਦ ਕਰਤੇ ਹੱਥ ਜਨਾਈ। ਨਿਆਂ ਸ਼ਾਸਤਰ ਨੂੰ ਚੰਗੀ ਤਰ੍ਹਾਂ ਵਿਚਾਰ ਕੇ ਕਿਹਾ, ਲੋਕੋ, ਸਭ ਵਿਧੀਆਂ ਭੰਨਣ ਤੇ ਜੋੜਨ ਦੀਆਂ ਨੇ, ਉਸ ਕਰਤੇ ਦੇ ਹੀ ਅਧੀਨ ਹਨ, ਭਾਵੇਂ ਜੀਵ ਈਸ਼ਵਰ ਦੇ ਹੀ ਅਧੀਨ ਨੇ। ਸਭ ਕੁਝ ਕਰਤੇ ਵਸ ਹੈ, ਹੋਰ ਬਾਤ ਵਿੱਚ ਚੱਲੇ ਨਾ ਕਾਈ। ਸਭ ਕੁਝ ਕਰਤੇ ਦੇ ਵਸ ਵਿੱਚ ਹੈ, ਹੋਰ ਇੱਥੇ ਕੋਈ ਦੂਜੀ ਗੱਲ ਚੱਲ ਹੀ ਨਹੀਂ ਸਕਦੀ। ਦੋਵੇਂ ਸ਼੍ਰੀ ਕਰਤਾਰ ਹੈ, ਆਪ ਨਿਆਰਾ ਕਰ ਦਿਖਲਾਈ। ਪਾਪ ਪੁੰਨ ਤੋਂ ਆਪ ਕਰਤਾਰ ਅਲੱਗ ਰਹਿ ਕੇ ਵਿਖਾਉਂਦਾ ਹੈ। ਸੱਚ ਤਾਂ ਇਹ ਹੈ ਕਿ ਐਸਾ ਕਰਨਹਾਰ ਅਚਰਜ ਪ੍ਰਭੂ ਕਿਸੇ ਨੇ ਵੀ ਨਹੀਂ ਵੇਖਿਆ। ਕਰਤਾ ਕਿਨੇ ਨਾ ਦੇਖਿਆ, ਕੁਦਰਤ ਅੰਦਰ ਭਰਮ ਭੁਲਾਈ। ਸਭ ਭਰਮ ਭੁਲੇਖਿਆਂ ਦੇ ਵਿੱਚ ਭਟਕੇ ਫਿਰਦੇ ਨੇ, ਕਿਸੇ ਨੂੰ ਵੀ ਸਮਝ ਨਹੀਂ ਆਉਂਦੀ। ਸੋਹਿੰਗ ਬ੍ਰਹਮ ਛਪਾਏ ਕੇ ਪਰਦਾ ਭਰਮ ਕਰਤਾਰ ਸੁਣਾਈ। ਹਾਂ, ਉਹ ਉਸਦੇ ਮਾਂ-ਬਾਪ ਸੋਹਿੰਗ ਬ੍ਰਹਮ ਨੂੰ ਲੁਕਾ ਕੇ ਸਭ ਦੇ ਨੇਤਰਾਂ ਅੱਗੇ ਭਰਮ ਦਾ ਪਰਦਾ ਖੜਾ ਕਰ ਦਿੰਦਾ ਹੈ। ਰਿਗ ਕਹੇ ਸੁਣ ਗੁਰਮੁਖੋ, ਆਪੇ ਆਪ ਨਾ ਦੂਜੀ ਰਾਈ। ਸੋ ਨਿਆਂ ਸ਼ਾਸਤਰ ਦਾ ਕਰਤਾ ਗੌਤਮ ਤਪਾ ਇਹ ਕਹਿ ਰਿਹਾ ਹੈ ਕਿ ਗੁਰਮੁਖੋ, ਰਿਗ ਵੇਦ ਕਹਿੰਦਾ ਹੈ ਕਿ ਪ੍ਰਭੂ ਇੱਕ ਹੀ ਹੈ, ਸਭ ਆਪੇ ਆਪ ਹੈ, ਹੋਰ ਕੋਈ ਨਹੀਂ। ਭਾਵ ਉਸ ਵਿੱਚ ਦਵੈਤ ਤਾਂ ਰਾਈ ਮਾਤਰ ਵੀ ਨਹੀਂ। ਸਤਿਗੁਰ ਬਿਨਾਂ ਨਾ ਸੋਝੀ ਪਾਈ, ਇਹ ਗੱਲ ਭਾਈ ਸਾਹਿਬ ਸਿੱਖਾਂ ਤਾਈਂ ਆਪਣੇ ਵੱਲੋਂ ਸੁਣਾ ਰਹੇ ਨੇ। ਹੇ ਪਿਆਰਿਓ, ਸਤਿਗੁਰੂ ਬਿਨਾਂ ਹੋਰ ਕਿਸੇ ਦੀ ਗੱਲ ਤੁਹਾਨੂੰ ਸਮਝ ਨਹੀਂ ਜੇ ਪੈਣੀ। ਫਿਰ ਜੈਮਨ ਰਿਖ ਬੋਲਿਆ, ਜੁਜਰ ਵੇਦ ਮਥ ਕਥਾ ਸੁਣਾਵੇ। ਜਦੋਂ ਜੈਮਨ ਰਿਖੀ ਦੇ ਵਿਚਾਰ ਪੜ੍ਹਦੇ ਹਾਂ ਤਾਂ ਉਹ ਮੀਮਾਂਸਾ ਸ਼ਾਸਤਰ ਦਾ ਕਰਤਾ ਜੈਮਨ ਰਿਖੀ ਮੀਮਾਂਸਾ ਸ਼ਾਸਤਰ ਰਚ ਕੇ ਉਸੇ ਵਿੱਚ ਜੁਜਰ ਵੇਦ ਦੀ ਸਾਰਭੂਤ ਗੱਲ ਇਉਂ ਦੱਸਦਾ ਹੈ। ਕਰਮਾਂ ਉੱਤੇ ਨਿਬੜੇ ਦੇਹੀ ਮੱਧ ਕਰੇ ਸੋ ਪਾਵੇ। ਸੋ ਇਹ ਸਰੀਰ ਦੀ ਗੱਲ ਕਰਮਾਂ ਉੱਤੇ ਨਿਬੜੇਗੀ। ਸਰੀਰ ਵਿਖੇ ਜੋ ਵੀ ਕਰਮ ਕਰੇਗਾ ਉਹਦਾ ਉਹੀ ਹੀ ਫਲ ਪਾਵੇਗਾ। ਥਾਪਸ ਕਰਮ ਸੰਸਾਰ ਵਿੱਚ ਕਰਮ ਵਾਸ ਕਰ ਆਵੇ ਜਾਵੇ। ਉਸ ਨੇ ਕਰਮਕਾਰ ਦੀ ਸੰਸਾਰ ਵਿੱਚ ਸਥਾਪਨਾ ਕੀਤੀ ਹੈ। ਉਹ ਕਹਿੰਦਾ ਹੈ ਕਿ ਕਰਮਾਂ ਦੀ ਵਾਸਨਾ ਦਾ ਬੱਧਾ ਹੋਇਆ ਪ੍ਰਾਣੀ ਆਉਂਦਾ ਤੇ ਜਾਂਦਾ ਰਹਿੰਦਾ ਹੈ। ਸਹਸਾ ਮਨੋਂ ਨਾ ਚੁਕਈ, ਕਰਮਾਂ ਅੰਦਰ ਭਰਮ ਭੁਲਾਵੇ। ਇਸ ਤਰ੍ਹਾਂ ਮਨ ਵਿੱਚੋਂ ਨਾ ਸੰਸਾ ਨਿਕਲਿਆ, ਕਰਮਾਂ ਦੇ ਚੱਕਰ ਵਿੱਚ ਪਏ, ਜੰਮਣ ਮਰਨ ਦੇ ਗੇੜ ਵਿੱਚ ਪਿਆ ਰਿਹਾ। ਕਰਮ ਵਰਤਨ ਜਗਤ ਕੀ ਇੱਕੋ ਮਾਇਆ ਬ੍ਰਹਮ ਕਹਾਵੇ। ਦੇਖੋ, ਭਰਮ ਹੀ ਜਗਤ ਦਾ ਵੱਡਾ ਵਰਤਨ ਵਿਹਾਰ ਬਣ ਚੁੱਕਾ ਹੈ। ਭਰਮ ਨੇ ਮਾਇਆ ਤੇ ਬ੍ਰਹਮ ਨੂੰ ਇੱਕੋ ਜਿਹਾ ਵਿਖਾ ਦਿੱਤਾ ਹੈ। ਜੁਜਰ ਵੇਦ ਕੋ ਮਥਨ ਕਰ ਤਤ ਬ੍ਰਹਮ ਵਿੱਚ ਭਰਮ ਮਿਲਾਵੇ। ਜੁਜਰ ਵੇਦ ਨੂੰ ਪੜ੍ਹ ਕੇ ਘੋਖ ਕੇ ਤਤ ਬ੍ਰਹਮ ਵਿੱਚ ਭਰਮ ਨੂੰ ਮਿਲਾ ਦਿੱਤਾ ਹੈ। ਕਰਮ ਦ੍ਰਿੜਾਏ ਜਗਤ ਵਿੱਚ ਕਰਮ ਬੰਧ ਕਰ ਆਵੇ ਜਾਵੇ। ਕਰਮਾਂ ਦਾ ਬੱਧਾ ਹੋਇਆ ਜੀਵ ਆਉਂਦਾ ਤੇ ਜਾਂਦਾ ਹੈ, ਸਤਿਗੁਰੂ ਬਿਨਾਂ ਨਾ ਸਹਿਸਾ ਜਾਵੇ। ਅਖੀਰ ਵਿੱਚ ਗੁਰਮਤਿ ਅਨੁਸਾਰ ਭਾਈ ਸਾਹਿਬ ਆਪਣੇ ਵੱਲੋਂ ਵਿਚਾਰ ਅੰਕਿਤ ਕਰਦੇ ਨੇ ਕਿ ਹੇ ਭਾਈਓ, ਹੇ ਗੁਰਮੁਖੋ, ਪੂਰੇ ਸਤਿਗੁਰੂ ਦੇ ਮਿਲਾਪ ਤੋਂ ਬਿਨਾਂ ਇਹ ਸੰਸਾ ਤੇ ਭਰਮ ਕਦੇ ਵੀ ਮਿਟ ਨਹੀਂ ਸਕਦਾ। ਸ਼ਿਆਮ ਵੇਦ ਕੋ ਸੋਧ ਕਰ ਮਥ ਵੇਦਾਂਤ ਬਿਆਸ ਸੁਣਾਇਆ। ਬਿਆਸ ਰਿਖੀ ਨੇ ਸਾਮ ਵੇਦ ਨੂੰ ਸੋਧ ਕੇ, ਪੜ੍ਹ ਕੇ, ਘੋਖ ਕੇ, ਉਸਦਾ ਸਾਰ ਕੱਢ ਕੇ ਵੇਦਾਂਤ ਸ਼ਾਸਤਰ ਦਾ ਇਉਂ ਬਿਆਨ ਕੀਤਾ। ਕਥਨੀ ਬਦਨੀ ਬਾਹਰਾ ਆਪੇ ਆਪਣਾ ਬ੍ਰਹਮ ਜਨਾਇਆ। ਇਹ ਵਿਚਾਰ ਦਿੱਤਾ ਕਿ ਕਹਿਣੀ ਤੇ ਕਥਨੀ ਤੇ ਲਿਖਣ ਤੋਂ ਬਿਨਾਂ ਆਤਮਾ ਵੱਖਰੀ ਹੈ। ਉਸਨੇ ਕਿਹਾ ਕਿ ਸਭ ਬ੍ਰਹਮ ਹੈ ਤੇ ਮੈਂ ਵੀ ਬ੍ਰਹਮ ਆਪ ਹੀ ਸਭ ਕੁਝ ਹਾਂ। ਨਦਰੀ ਕਿਸੇ ਨਾ ਲਿਆਵਈ, ਹਉਮੈ ਅੰਦਰ ਭਰਮ ਭੁਲਾਇਆ, ਉਹ ਪ੍ਰਭੂ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਹਉਮੈ ਤੇ ਭਰਮ ਅੰਦਰ ਜਗਤ ਭੁੱਲਾ ਫਿਰਦਾ ਹੈ। ਆਪ ਜਾਏ ਜਗਤ ਵਿੱਚ ਭਾਉ ਭਗਤ ਦਾ ਮਰਮ ਨਾ ਪਾਇਆ। ਆਪਣੇ ਆਪ ਨੂੰ ਜਗਤ ਵਿੱਚ ਪੁਜਾਉਣ ਲੱਗ ਪਿਆ, ਭਾਉ ਭਗਤੀ ਦਾ ਭੇਦ ਨਾ ਪਾਇਆ। ਇੱਥੋਂ ਤੱਕ ਕਿ ਉਹ ਆਪਣੀ ਪੂਜਾ ਕਰਵਾਉਣ ਲੱਗ ਪਿਆ ਕਿ ਬ੍ਰਹਮਾ ਮੈਂ ਹੀ ਹਾਂ, ਕੋਈ ਹੋਰ ਨਹੀਂ। ਤ੍ਰਿਪਤ ਨ ਆਵੀ ਵੇਦ ਮਥ, ਅਗਨੀ ਅੰਦਰ ਤਪਤ ਤਪਾਇਆ। ਵੇਦਾਂ ਦਾ ਮੰਥਨ ਕਰਕੇ ਵੀ ਉਸ ਨੂੰ ਤ੍ਰਿਪਤੀ ਨਾ ਆਈ, ਇਸ ਲਈ ਹਉਮੈ ਦੀ ਅਗਨੀ ਦੇ ਤੇਜ ਨਾਲ ਤਪਣ ਲਗਾ। ਮਾਇਆ ਡੰਡ ਨਾ ਉਤਰੇ, ਜਮ ਡੰਡੇ ਬਹੁ ਦੁੱਖ ਰਵਾਇਆ। ਵੇਦਾਂ ਦਾ ਮੰਥਨ ਕਰਕੇ ਵੀ ਉਸ ਨੂੰ ਤ੍ਰਿਪਤੀ ਨਾ ਆਈ, ਇਸ ਲਈ ਹਉਮੈ ਦੀ ਅਗਨੀ ਦੇ ਤੇਜ ਨਾਲ ਤਪਣ ਲੱਗਿਆ। ਜਦੋਂ ਉਸ ਨੂੰ ਮਾਇਆ ਦਾ ਡੰਡ ਤੇ ਜਮ ਦਾ ਡੰਡ ਸਿਰ ਤੇ ਫਿਰਦਾ ਦਿਸਿਆ, ਵੱਜਦਾ ਦਿਸਿਆ, ਜਿਸ ਕਰਕੇ ਉਹ ਵੱਡਾ ਦੁਖੀ ਹੋਇਆ। ਇਸ ਦੁੱਖ ਬਾਰੇ ਵਿਆਸ ਨੇ ਨਾਰਦ ਨੂੰ ਆਪਣਾ ਦੁੱਖ ਦੱਸਿਆ, ਭਾਵ ਉਹਦੇ ਕੋਲੇ ਦੁੱਖ ਰੋਇਆ। ਨਾਰਦ ਮੁਨ ਉਪਦੇਸਿਆ, ਮਥ ਭਾਗਵਤ ਗੁਣ ਗੀਤ ਕਰਾਇਆ। ਨਾਰਦ ਨੇ ਵਿਆਸ ਨੂੰ ਸਿੱਖਿਆ ਦਿੱਤੀ, ਤੂੰ ਭਾਗਵਤ ਨੂੰ ਪੜ੍ਹ, ਘੋਖ ਕੇ ਉਹਦੇ ਸਾਰ ਗੁਣਾਂ ਦਾ ਗੁਣਵਾਦ ਜਸ ਕਰਕੇ ਪ੍ਰਭੂ ਦਾ ਲੜ ਫੜ ਕੇ ਉਸ ਦਾ ਸਿਮਰਨ ਕਰ। ਸੋ ਵਿਆਸ ਨੇ ਐਸਾ ਕਰਕੇ ਆਪਣਾ ਦੁੱਖ ਦੂਰ ਕੀਤਾ, ਮਨ ਦੀ ਤਰਸ਼ ਨੂੰ ਹਟਾਇਆ। ਬਿਨ ਸ਼ਰਣੀ ਨ ਕੋਈ ਤਰਾਇਆ, ਭਾਵ ਬਿਨਾਂ ਗੁਰੂ ਦੀ ਸ਼ਰਨ ਤੋਂ ਕੋਈ ਵੀ ਨਹੀਂ ਤਰ ਸਕਦਾ। ਦੁਆਪਰ ਯੁਗ ਬੀਤਤ ਭਏ, ਕਲਯੁਗ ਕੇ ਸਿਰ ਛਤਰ ਫਿਰਾਈ। ਦੁਆਪਰ ਯੁਗ ਬੀਤ ਜਾਣ ਪਿੱਛੋਂ ਛਤਰ ਕਲਯੁਗ ਦੇ ਸਿਰ ਤੇ ਫਿਰਨ ਲੱਗ ਪਿਆ। ਵੇਦ ਅਥਰਵ ਬਣ ਥਾਪਿਆ, ਉੱਤਰ ਮੁਖ ਗੁਰਮੁਖ ਗੁਣ ਗਾਈ। ਭਾਵ ਅਥਰਵਣ ਵੇਦ ਦੀ ਰੀਤੀ ਸੰਸਾਰ ਤੇ ਪਸਰ ਗਈ। ਜੋ ਗੁਰਮੁਖ ਭਜਨੀਕ ਸਨ, ਉਹ ਉੱਤਰ ਪਾਸੇ ਵੱਲ ਮੂੰਹ ਕਰਕੇ ਗਾਉਣ ਲੱਗ ਪਏ। ਕਪਲ ਰਿਖੀ ਸਰ ਸਾਖ ਮਥ, ਅਥਰਵਣ ਵੇਦ ਕੀ ਰਿਚਾ ਸੁਣਾਈ। ਕਪਲ ਰਿਖੀ ਨੇ ਜਦੋਂ ਸਾਂਖ ਸ਼ਾਸਤਰ ਰਚ ਕੇ ਅਥਰਵਣ ਵੇਦ ਦੀਆਂ ਰਿਚਾਂ ਉਸ ਵਿੱਚ ਗਾਇਨ ਕੀਤੀਆਂ, ਗਿਆਨ ਮਹਾਰਸ ਪੀ ਕੇ ਸਿਮਰੇ ਨਿਤ ਅਨਿਤ ਨਿਆਈ। ਉਸਨੇ ਲੋਕਾਂ ਨੂੰ ਕਿਹਾ, ਗਿਆਨ ਮਹਾਰਸ ਪੀ ਕੇ ਨਿਤ ਤੇ ਅਨਿਤ ਦਾ ਨਿਰਣਾ ਕਰੋ, ਭਾਵ ਨਿਤ ਰਹਿਣ ਵਾਲੇ ਪ੍ਰਭੂ ਦੇ ਗੁਣ ਗਾਉਂਦੇ ਰਹੋ। ਗਿਆਨ ਬਿਨਾ ਨ ਪਾਈਏ, ਜੋ ਕੋਈ ਕੋਟ ਯਤਨ ਕਰ ਧਾਈ। ਗਿਆਨ ਪ੍ਰਾਪਤ ਕੀਤੇ ਬਿਨਾ ਪ੍ਰਭੂ ਦੀ ਪ੍ਰਾਪਤੀ ਨਹੀਂ ਹੋਣੀ। ਭਾਵੇਂ ਕੋਈ ਕਰੋੜਾਂ ਯਤਨ ਕਰ ਲਵੇ, ਭਾਵੇਂ ਕੋਈ ਜਿੰਨੀ ਮਰਜ਼ੀ ਦੌੜ ਭੱਜ ਕਰ ਲਵੇ, ਕਰਮ ਜੋਗ ਦੇਹੀ ਕਰੇ, ਸੋ ਨਿਤ ਖਿਨ ਟਿਕੇ ਨਾ ਰਾਈ। ਕਰਮ ਤੇ ਜੋਗ ਮੁਕਤੀ ਦੇ ਸਾਧਨ ਦੇਹੀ ਰਾਹੀਂ ਹੁੰਦੇ ਨੇ, ਪਰ ਇਹ ਦੇਹੀ ਨਿਤ ਰਹਿਣ ਵਾਲੀ ਵਸਤੂ ਨਹੀਂ, ਇਹ ਰਾਈ ਭਰ ਵੀ ਟਿਕ ਨਹੀਂ ਸਕਦੀ। ਗਿਆਨ ਮਤੇ ਸੁਖ ਉਪਜੈ, ਜਨਮ ਮਰਨ ਕਾ ਭਰਮ ਚੁਕਾਈ, ਭਾਵ ਜੰਮਣ ਮਰਨ ਦਾ ਸੰਸਾ ਭਰਮ ਦੂਰ ਕਰਕੇ ਗਿਆਨ ਦੇ ਵਿਚਾਰ ਵਿਚਾਰਾਂ ਦੇ ਨਾਲ ਸੁੱਖ ਪ੍ਰਾਪਤ ਕੀਤਾ ਜਾ ਸਕਦਾ ਹੈ। ਗੁਰਮੁਖ ਗਿਆਨੀ ਸਹਿ ਸਮਾਈ, ਗੁਰਮੁਖ ਜੋ ਗਿਆਨੀ ਹੋ ਜਾਏ ਉਹ ਸਹਿਜ ਅਵਸਥਾ ਦੇ ਵਿੱਚ ਸਮਾ ਜਾਂਦਾ ਹੈ, ਸਤਿਗੁਰੂ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ। ਸੋ ਪਿਆਰਿਓ, ਇਹ ਸੀ ਪਹਿਲੀ ਵਾਰ ਚੋਂ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਪੌੜੀ ਤੱਕ ਆਪ ਜੀ ਨਾਲ ਸਾਂਝ ਪਾਈ ਹੈ। ਹੋਈਆਂ ਪੁੰਨਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਅੱਗੇ ਆਪਾਂ ਤੇਰ੍ਹਵੀਂ ਪੌੜੀ ਤੋਂ ਲੈ ਕੇ ਆਪ ਜੀ ਨਾਲ ਸਾਂਝ ਪਾਵਾਂਗੇ। ਆਓ ਇੱਥੇ ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।